ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਰਮੇਸ਼ ਪਠਾਨ ਮੈਨਾਂ ਮੇਰਾ ਵੀਡੀਓ ਪਾਉਣ ਨੂੰ ਜੀ ਨਹੀਂ ਸੀ ਕਰਦਾ ਜਿੰਨੀ ਮੇਰੇ ਪਰਿਵਾਰ ਨੂੰ ਤੰਗੀ ਦਿੱਤੀ ਜਾ ਰਹੀ ਆ ਕਸੂਰ ਮੇਰਾ ਕੀ ਆ ਵੀ ਮੈਂ ਸਿਰਫ ਪੰਜਾਬ ਦੀ ਗੱਲ ਕੀਤੀ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਅੱਜ ਹੜ੍ਹਾਂ ਦੇ ਵਿੱਚ ਸਾਡਾ ਸਾਰਾ ਪੰਜਾਬ ਰੁੜ ਗਿਆ ਉਹਦੀ ਗੱਲ ਕੀਤੀ ਵੀ ਕ੍ਰਿਸ਼ਨ ਕੁਮਾਰ ਦਾ ਕਸੂਰ ਆ ਵੀ ਸਾਡੇ ਹਲਕੇ ਦੇ ਵਿੱਚ ਵੀ ਪਾਣੀ ਆਉਂਦਾ ਤੇ ਉੱਥੇ ਵੀ ਜਿਹੜੇ ਲੋਕ ਮਰਿਓ ਕ੍ਰਿਸ਼ਨ ਕੁਮਾਰ ਦੀ ਬਦੌਲਤ ਮਿਲੇ ਆ ਉਹਦੀ ਮੈਨੂੰ ਸਗਾ ਕੀ ਮਿਲ ਰਹੀ ਆ ਅਈ ਲੋ ਮੈਂ ਤੇ 370 ਪਰਚੇ ਦਰਜ ਕੀਤੇ ਗਿਆ ਅੱਜ 376 1135 ਐਪਲੀਕੇਸ਼ਨਾਂ ਜਿਹੜੀਆਂ ਪਰਚੇ ਦਰਜ ਹੋਇਆ 1135 ਹੋਏ ਆ 2022 ਚ ਫਿਰ 1000 ਕੁਛ ਪਰਚੇ ਹੋਏ ਆ 23 ਚ ਫਿਰ 24 ਚ ਵੀ 1000 ਕੁਛ ਪਰਚੇ ਹੋਏ ਆ ਹੁਣ 900 ਕੁਛ ਪਰਚੇ ਹੁਣ ਤੱਕ ਹੋ ਚੁੱਕੇ ਆ ਵੀ ਇੰਨੇ ਪਰਚਿਆਂ ਦੇ ਵਿੱਚ ਕਿੰਨੇ ਕੁ ਚ ਤੁਸੀਂ 376 ਦੇ ਬੰਦਿਆਂ ਦੇ ਪਿੱਛੇ ਫੋ 2200 ਗੱਡੀ ਲਾ ਕੇ ਪੁਲਿਸ ਵਾਲੇ ਲਾ ਕੇ ਉਹਨੂੰ ਪੰਜਾਈ ਫਿਰਦੇ ਹਾਂ ਮੇਰਾ ਕਸੂਰ ਕੀ ਆ ਮੈਂ ਪੰਜਾਬ ਦੀ ਗੱਲ ਕੀਤੀ ਤੁਸੀਂ ਲੋਕ ਜਿਹੜੇ ਪੰਜਾਬ ਦੀ ਗੱਲ ਕਰਦੇ ਹੋ ਵੀ ਪੰਜਾਬ ਦੀ ਗੱਲ ਨਹੀਂ ਕੋ ਕਰਦਾ ਸਾਨੂੰ 94 ਭੇਡਾ ਦੱਸਦੇ ਸੀ ਮੈਂ ਉਹਦੇ ਵਿੱਚੋਂ ਉੱਠ ਕੇ ਇੱਕ ਗੱਲ ਕਰਤੀ ਪੰਜਾਬ ਦੀ ਪੰਜਾਬ ਦੇ ਦਿੱਲੀ ਵਾਲਿਆਂ ਦੇ ਉਲਟ ਗੱਲ ਕਰਤੀ ਉਹਦੀ ਮੈਂ ਸਜ਼ਾ ਭੁਗਤ ਰਿਆ ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹੌਸ ਰੈਸਟ ਕੀਤੀ ਆ ਉਹ ਬਿਮਾਰ ਹੈ ਉਹਦੇ ਪੰਜ ਪ੍ਰਿਸ਼ਨ ਹੋਏ ਆ ਉਹਨੂੰ ਭੈਣ ਕੋ ਬਾਹਰ ਨਹੀਂ ਜਾਣ ਦੇ ਰਿਆ ਮੇਰੀ ਵਾਈਫ ਕਿਤੇ ਮੇਰਾ ਬੇਟਾ ਕਿਤੇ ਮੇਰੀ ਬੇਟੀ ਕਿਤੇ ਮੇਰੀ ਮਾਂ ਕਿਤੇ ਮੈਂ ਕਿਤੇ ਤੁਸੀਂ ਕਿੰਨੇ ਕੁ ਮੇਰੇ ਨਾਲ ਖੜੇ ਹੋ ਪੰਜਾਬ ਵਾਲਿਓ ਤੁਸੀਂ ਮੇਰੀ ਕਿਥੇ ਕਹੇ ਨੇ ਹਾਂ ਦਾ ਨਾਰਾ ਮਾਰਿਆ ਮੇਰੇ ਪਿੱਛੇ ਜਾਂ ਕਿਸੇ ਕਿਸਾਨ ਯੂਨੀਅਨ ਆ ਜਾਂ ਕੋ ਦੂਜੀਆਂ ਪਾਰਟੀਆਂ ਆ ਜਾਂ ਕੋ ਸਾਡੀਆਂ ਆਮ ਆਦਮੀ ਪਾਰਟੀ ਆ ਕਿਸੇ ਨੇ ਪੰਜ ਪੈਸੇ ਨਫਾ ਦਾ ਨਾਰਾ ਮਾਰਿਆ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਤੁਸੀਂ ਭੇਡਾ ਹੋ ਤੁਸੀਂ ਕਹਿੰਦੇ ਮੋਨਾ ਕਿੰਨੇ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਕਰ ਸਕਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਆ ਗੱਲ ਕਰਨਾ ਸਲਾਹ ਮਿਲਿਆ ਮੈਨੂੰ ਮੇਰੀ ਵਾਈਫ ਅੱਜ ਜੇ ਡੈਥ ਹੋ ਗਈ ਉਹਦੀ ਉਹ ਜਿੰਨੀ ਬਿਮਾਰ ਆ ਉਹਨੂੰ ਬਾਹਰ ਨਹੀਂ ਜਾਣ ਦੇ ਰਹਿ ਜੇ ਉਹ ਨਹੀਂ ਕੀ ਹੋ ਗਈ ਤੇ ਮੈਂ ਸਰਕਾਰ ਤੇ ਗੱਲ ਪਾਉਂਗਾ ਮਹਾਈ ਕੋਰਟ ਕੜੀਸੂ ਸਰਕਾਰ ਨੂੰ ਅੱਜ ਮਿਰਤੇ ਪਰਚਾ ਇੱਕ ਦੇ ਦਿੱਤਾ ਫਿਰ ਮੈਨਿੰਗ ਦਾ ਦੇ ਦਿੱਤਾ ਨਾ ਮੈਂ ਕੋਈ ਕੀਤੀ ਨਾ ਕਰਾਈ ਠੀਕ ਆ ਉਸ ਤੋਂ ਬਾਅਦ ਗੋਲੀ ਚੜਾਈ ਦਾ ਦੇ ਦਿੱਤਾ ਨਾ ਮੈਂ ਚੀਜ਼ ਕੀਤੀ ਨਾ ਚੜਾਈ ਮੈਂ ਸਾਰਾ ਕੁਝ ਹਾਈ ਕੋਰਟ ਦੇ ਦਿੱਤਾ ਆ ਤੇ ਦਊਂਗਾ ਵੀ ਪ੍ਰੂਫ ਹੁਣ ਇੱਕ 5-7 ਮਹੀਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਫੀਮ ਦਾ ਪਰਚਾ ਦਰਜ ਫੀਮ ਦਾ ਤੇ ਮੇਰਾ ਖਲ ਸ਼ਾਇਦ ਕੋਈ ਭੁੱਕੀ ਫੀਮ ਦਾ ਪਰਚਾ ਦਰਜ ਹੋਇਆ ਸੀ ਉਹਨੂੰ ਸਦਕੇ ਨਾਮਜ਼ਦ ਕਰ ਰਹੇ ਉਹਦੇ ਵਿੱਚ ਮੈਨੂੰ ਮੈਨੂੰ ਆਖਲਾ ਮੇਰੇ ਪੰਜਾਬ ਦੇ ਪਾਣੀਆਂ ਬਾਰੇ ਬੋਲਣ ਤੇ ਕ੍ਰਿਸ਼ਨ ਕੁਮਾਰ ਦੇ ਉਲਟ ਬੋਲਣ ਦੇ ਮਜਾ ਕਰਕੇ ਯਾਰ ਗੱਲ ਸੁਣੋ ਤੁਸੀਂ ਜੇ ਪਿੱਛੇ ਕੋਈ ਹਾਂ ਦਾ ਨਾਰਾ ਮਾਰੋ ਹੋਰ ਵੀ ਲੋਕ ਪੰਜਾਬ ਦਾ ਨਾਹ ਦਾ ਨਾਰਾ ਮਾਰਨਾ ਤੁਸੀਂ ਮੇਰਾ ਬੁਰਾ ਹਾਲ ਕਰਵਾਤਾ ਮੈਂ ਜਜਬਾਤੀ ਜਾਟਾਂ ਮੈਂ ਜਿਹੜੇ ਬਾਤਾਂ ਚਾਹ ਕੇ ਜੋ ਮੇਰੇ ਮੂੰਹ ਚੋਂ ਮੈਂ ਬੋਲਤਾ ਮੈਂ ਸਰਕਾਰ ਦੇ ਖਿਲਾਫ ਵੀ ਬੋਲਿਆ ਮੈਂ ਜੋ ਦਿੱਲੀ ਵਾਲੇ ਸਾਧਨਾ ਕਰਦੇ ਉਹ ਵੀ ਬੋਲਿਆ ਤੇ ਮੈਂ ਮੈਨੂੰ ਬੋਲਣ ਦਾ ਸਜ਼ਾ ਮੇਰੇ ਵੀ ਮੇਰੀ ਮੇਰੀ ਵਾਈਫ ਵੀ ਇਨੇਕ ਬਿਮਾਰ ਹੈ ਐਸਐਸਪੀ ਨੂੰ ਫੋਨ ਕਰਦੀ ਉਹ ਡੀਐਸਪੀ ਨੂੰ ਫੋਨ ਕਰਦੀ ਐ ਸਚੂ ਨੂੰ ਫੋਨ ਕਰਦੀ ਉਹਦਾ ਕੋ ਫੋਨ ਨਹੀਂ ਟੈਂਡ ਕਰ ਰਿਹਾ ਵੀ ਮੈਂ ਬਿਮਾਰ ਆ ਮੈਨੂੰ ਬਾਹਰ ਜਾਣ ਦੋ ਉਹ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਮੇਰੀ ਮਾਂ ਕਿਤੇ ਬੈਠੀ ਆ ਮੇਰੀ ਜਵਾਨ ਧੀ ਮੈਂ ਘਰੋਂ ਨਹੀਂ ਕਰੀ ਬਾਹਰ ਜਾਣ ਦਿੱਤੀ ਤੇ ਅੱਜ ਉਹ ਵੀ ਕਰਨੀ ਹੈਗੀ ਮੈਂ ਵਹਿੇ ਨਾ ਡਰਦਾ ਮੇਰਾ ਮੇਰਾ ਜੋ ਮਰਜੀ ਕਰ ਲੈਣ ਯਾਰੇ ਪਰ ਇਹ ਅੱਜ ਤੱਕ ਸਿਆਸਤਾਂ ਦੇਖਦੇ ਰਹੇ ਆ ਕਾਲੀ ਵੀ ਵੇਖਿਆ ਕਾਂਗਰਸੀ ਵੀ ਵੇਖਿਆ ਵੀ ਜਿਹੜਾ ਕੋਈ ਕਿਸਲਾ ਘਣਾ ਹੁੰਦਾ ਸੀ ਉਹਨੂੰ ਸਜਾ ਦੇਣੇ ਨਹੀਂ ਇਹ ਥੋੜਾ ਹੁੰਦਾ ਯਾਰ ਕੋਈ ਕਿਸੇ ਦੀਆਂ ਧੀਆਂ ਨੂੰ ਭਲਾਈ ਫਰੋ ਜਾ ਭਾਂ ਤੇ ਪੁੱਤਾਂ ਦੇ ਪਰਚੇ ਦੇ ਦੋ ਮੈਂ ਆਪਦੇ ਪੁੱਤਾਂ ਦੇ ਬੱਚਿਆਂ ਦੇ ਕਰੋੜਾਂ ਰੁਪਏ ਲਾ ਕੇ ਪੜਾਹੀ ਆ ਤੇ ਮੈਨੂੰ ਸਜਾ ਕੀ ਮਿਲੀ ਪੰਜਾਬ ਨਾਲ ਖੜਨ ਦੀ ਵੀ ਮੇਰੀ ਵਾਈਫ ਬਿਮਾਰ ਮੇਰੀ ਮਾਂ ਬਿਮਾਰ ਮੇਰੀ ਬੱਚੀ ਕਹਿੰਦੇ ਮੇਰਾ ਬੱਚਾ ਕਹਿੰਦੇ ਮੈਂ ਕਹਤੇ ਤੇ ਮੇਰੇ ਮੇਰੇ ਪਿੱਛੇ ਤੁਸੀਂ ਕਿੱਥੇ ਖੜੇ ਆ ਤੁਸੀਂ ਤਾਂ ਘੰਟੇ ਵੀ ਨਹੀਂ ਕੱਢੇ ਤੁਸੀਂ ਲੋਕੋਂ ਆਉਂ ਵੀ ਮੈਂ ਹੁਣ ਕੀ ਤੁਹਾਨੂੰ ਕਹਾਂ ਮੈਂ ਤੁਹਾਨੂੰ ਜ਼ਿਆਦਾ ਕੁਝ ਨਹੀਂ ਕਹਿਣਾ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜੇ ਮੇਰੀ ਵਾਈਫ ਨੂੰ ਕੁਝ ਹੋ ਗਿਆ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤੁਸੀਂ ਦੇਣਦਾਰ ਰਹੋਗੇ ਮੈਂ ਬਖਸ਼ਣਾ ਨਹੀਂ ਕਿਸੇ ਨੂੰ ਫਿਰ ਠੀਕ ਆ ਸਾਰ ਰਹੇਗਾ ਇੱਕ ਸਰਕਾਰ ਨੰਗ ਜਣੀਆਂ ਐਮਐਲਏ ਨਾਲ ਵੀ ਮਾਨਾ ਅੱਜ ਮੇਰ ਨਾਲ ਜਾਂ ਤੁਹਾਡਾ ਨਾਮ ਵੀ ਹੋ ਸਕਦੀ ਜੇ ਤੁਸੀਂ ਆਪਦੇ ਇੱਕ ਯਾਰ ਨਾਲ ਨਾ ਖੜ ਸਕਦੇ ਇੱਕ ਆਪਣੇ ਐਮਐਲਏ ਨਾਲ ਨਹੀਂ ਖੜ ਸਕਦੇ ਤੇ ਦੁਰਲੰਭਤ ਤੁਹਾਡੇ ਹੋ ਜੇ ਯਾਰਾਂ ਦੋਸਤਾਂ ਤੇ ਤੁਹਾਨੂੰ ਮੈਂ ਮੈਂ ਵੇਖੂਗਾ ਜਦੋਂ ਤੁਹਾਡੇ ਬੱਚਿਆਂ ਦੇ ਪਰਚਾ ਦਾ ਜੋ ਆ ਜਦ ਤਨ ਤੁਹਾਡੀ ਵਾਈਫ ਨਾਲ ਕੁਝ ਹੋਇਆ ਜਾਂ ਕੁਝ ਹੋਇਆ ਅੱਜ ਜੇ ਮੈਂ ਉੱਥੇ ਪੇਸ਼ ਹੋ ਜਾਂਦਾ ਜਿਤਨਾ ਮੈਨੂੰ ਫੜਨ ਲੱਗੇ ਜਾਂ ਤੇ ਮੈਨੂੰ ਮਾਰ ਦਿੰਦੇ ਤੇ ਜਾਂ ਜੋ ਅੱਜ ਆਮਨ ਰੋੜੇ ਤੇ ਕਰ ਰਹੇ ਆ ਵੀ ਕਦੀ ਕੋਈ ਪਰਚਾ ਕਦੀ ਕੋਈ ਕਰੀ ਕੋਈ ਇਹੋ ਕੁਝ ਮਿਲਣਾ ਨਹੀਂ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਵੀ ਮੈਂ ਤਾਂ ਸਾਰਾ ਨਵਾਨਾ ਵੀ ਠੇਡਾ ਹੀ ਬਣ ਕੇ ਜੀ ਲਿਓ ਇਸ ਪੰਜਾਬ ਦੇ ਪਿੱਛੇ ਗੱਲ ਕਰਾਂਗੇ ਤੁਹਾਡੇ ਪਿੱਛੇ ਕਿਹਨੇ ਹਾਂ ਦਾ ਨਾਰਾ ਮਾਰ ਮਾਰ ਮਾਰਨੇ ਆ ਉਤੋਂ ਤੁਹਾਨੂੰ ਪ੍ਰੈਸ ਵਾਲੇ ਜਿਹੜੇ ਕਈ ਬੰਦੇ ਹੋ ਜਿਆ ਉਹ ਖਾ ਗਿਆ ਜੇ ਮੈਂ ਖਾ ਗਿਆ ਹੁੰਦਾ ਨਾ ਤੇ ਮੇਰੇ ਤੇ 50 ਪਰਚੇ ਕਰ ਦਿੰਦੇ ਹੁੰਦੇ ਜੱਟ ਸਾਫ਼ ਸੁਥਰਾ ਆ ਪੰਜਾਬ ਦੀ ਗੱਲ ਕਰਨ ਵਾਲਾ ਆ ਪੰਜਾਬ ਦੀ ਗੱਲ ਕਰ ਸਕਦਾ ਆ ਮੈਂ ਆਪਣੇ ਤਿਛੱਦ ਦੀ ਝਾਲ ਸਕਦਾ ਮੈਂ ਆਪਣੇ ਬੱਚਿਆਂ ਤੇ ਤੇ ਆਪਣੀ ਵਾਈਫ ਤੇ ਨਹੀਂ ਚੱਲ ਸਕਦਾ ਮੈਂ ਤੁਹਾਨੂੰ ਬੇਨਤੀ ਕਰਦਾ ਜਾਂ ਤੇ ਮੇਰਾ ਭਰਾ ਉੱਤੇ ਇਨਸਾਫ ਦਿਓ ਕਾਨੂੰ ਵਿਧਾਨ ਸਭਾ ਦੇ ਵਿੱਚ ਕਰ ਚੁੱਕੋ ਤੇ ਮੇਰੇ ਪਰਿਵਾਰ ਨੂੰ ਇਨਸਾਫ ਦਿਓ ਮੈਨੂੰ ਇਨਸਾਫ ਦਿਵਾਓ ਮੈਨੂੰ 84000 ਵੋਟ ਪਾ ਕੇ ਲੋਕਾਂ ਨੇ ਬਣਾਇਆ ਸੀ ਤੇ ਮੈਂ ਉਹਦਾ ਖਮਿਆਜਾ ਕੇ ਪੇਪ ਉਤਰਾ ਗੁੰਡਿਆਂ ਨੂੰ ਜਿਵੇਂ ਤਸੀਹੇ ਦੇ ਜਾ ਦੇ ਜਾ ਰਹਾ ਉਤਰਾ ਇਹ ਮੈਨੂੰ ਭਜਾਈ ਫਿਰਦੇ ਮੇਰੇ ਪਰਿਵਾਰ ਨੂੰ ਭਜਾਈ ਫਿਰਦੇ ਮੈਂ ਇਹਨਾਂ ਤੋਂ ਮੈਂ ਵਾਰ-ਵਾਰ ਆ ਨਾ ਮੈਂ ਦੱਬਦਾ ਨਹੀਂ ਮੈਂ ਝੁਕਦਾ ਨਹੀਂ ਪਰ ਪਰਿਵਾਰ ਜਦੋਂ ਵਾਈਫ ਹੋਵੇ ਕਿ ਬੱਚੇ ਕਿਤੇ ਹੋਣ ਉਦੋਂ ਥੋੜਾ ਜਿਹਾ ਬੰਦੇ ਦਾ ਮਨ ਡੋਲਦਾ ਹੈ ਤੇ ਇਸ ਕਰਕੇ ਤੁਸੀਂ ਤੁਹਾਡਾ ਫਰਜ ਬਣਦਾ ਅੱਜ ਮੇਰੇ ਨਾਲ ਤੇਰਾ ਸਾਥ ਦੋ ਤੇਰੀ ਤਾਂ ਭੈਣਾ ਹੀ ਬਣ ਕੇ ਰਿਓ ਮੈਂ ਤੁਹਾਨੂੰ ਸਾਰਿਆਂ ਮੈਲੇ ਨੂੰ ਆਣਾ ਤੁਸੀਂ ਭੈਣਾਂ ਹੀ ਚੰਗੀਆਂ ਜੇ ਇਹਨਾਂ ਦੇ ਅੱਖੇ ਲਾ ਕੇ ਕੋਈ ਜਜ਼ਬਾਤੀ ਹੋ ਕੇ ਪੰਜਾਬ ਨਾਲ ਖੜਨ ਦੀ ਕੋਸ਼ਿਸ਼ ਨਾ ਕਰਿਓ ਵਾਹਿਗੁਰੂ ਜੀ ਕਾ ਖਾਲਸਾ